ਜਗਜੀਤ ਸਿੰਘ ਡੱਲੇਵਾਲ ਦਾ Khanauri Border ਦੇ ਉੱਪਰ ਮਰਨ ਵਰਤ 20ਵੇਂ ਦਿਨ ਪਹੁੰਚ ਗਿਆ ਹੈ।
ਤੇ ਇਸ ਵਕਤ ਸਾਡੀ ਕਿਸਾਨੀ ਦਾ ਜਿਹੜਾ
gurnam singh chadhuni ਇੱਥੇ ਉਹਨਾਂ ਨੂੰ ਮਿਲਣ ਆਏ ਨੇ, ਉਹਨਾਂ ਦੀ ਸਿਹਤ ਦਾ ਹਾਲ ਚਾਲ ਪੁੱਛਣ ਆਏ ਨੇ।
ਨੀਤੀ ਦਿੱਲੀ ਵੀ ਛੱਡ ਕੇ ਵਿੱਚ ਪਹੁੰਚਿਆ ਸੀਗਾ, ਕੋਈ ਇਹਦੇ ਉੱਤੇ ਗੱਲ ਕਰਕੇ ਰਾਜੀ ਨਹੀਂ ਸੀਗਾ।
ਚੜੂਨੀ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਮਾਹੌਲ ਆ ਉਹ Khanauri Border ਦਾ ਕਾਫੀ ਜ਼ਿਆਦਾ ਗਰਮ ਹੋਇਆ ਪਿਆ।
2005-6 ਸਵਾਮੀਨਾਥਨ ਦੀ ਰਿਪੋਰਟ ਆਈ ਆ,
20 ਦਿਨ ਹੋ ਚੁੱਕੇ ਨੇ ਲਗਾਤਾਰ ਜਗਜੀਤ ਡੱਲੇਵਾਲ ਮਰਨ ਵਰਤ ਦੇ ਉੱਪਰ ਨੇ, ਸਿਹਤ ਜ਼ਿਆਦਾ ਜਿਹੜੀ ਹੈਗੀ ਆ ਬਹੁਤ ਨਾਜ਼ੁਕ ਬਣੀ ਪਈ ਉਹਨਾਂ ਦੀ।
ਉਸ ਤੋਂ ਬਾਅਦ ਸਾਡੇ ਲੀਡਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਆ, ਜੋ ਲਗਾਤਾਰ ਜਿੰਨੀ ਵੀ ਸ਼ਕਤੀ ਆ ਉਹਨਾਂ ਦੇ ਕੋਲ ਆ, ਉਹਨੂੰ ਨਾਲ ਲੈ ਕੇ ਇਹ ਸਵਾਮੀਨਾਥਨ ਦੀ ਰਿਪੋਰਟ ਬਾਰੇ ਲੜਦੇ ਰਹੇ ਆ।
ਬਿਲਕੁਲ, ਇਹ ਚਿੰਤਾ ਵਾਲੀ, ਫਿਕਰ ਵਾਲੀ ਗੱਲ ਹੈ ਕਿ 20 ਦਿਨ ਹੋ ਗਏ ਨੇ ਤੇ ਕਿਸੇ ਟਾਈਮ ਕੁਝ ਵੀ ਹੋ ਸਕਦਾ ਹੈ। ਤੇ ਸਰਕਾਰ ਜਿਹੜੀ ਹੈ ਉਹ ਹਠ ਧਰਮੀ ਤੇ ਆਈ ਹੋਈ ਹੈ, ਉਹ ਗੱਲਬਾਤ ਕਰਨ ਵਾਸਤੇ ਤਿਆਰ ਨਹੀਂ ਹੈ, ਹੱਲ ਕੱਢਣ ਵਾਸਤੇ ਤਿਆਰ ਨਹੀਂ ਹੈ।
ਪਰ ਬਦਕਿਸਮਤੀ ਵੀ ਕਿੰਨੀਆਂ ਹੀ ਸਰਕਾਰਾਂ ਆਈਆਂ, ਕਿੰਨੇ ਹੀ ਲੀਡਰ ਸਾਹਿਬਾਨ ਆਏ, ਕਿਸੇ ਨੇ ਵੀ ਸਾਡੀ ਸਵਾਮੀਨਾਥਨ ਦੇ ਰਿਪੋਰਟ ਕਰਨ ਦੀ ਗੌਰ ਨਹੀਂ ਕੀਤੀ।
ਹਾਲਾਂਕਿ ਜਿਹੜੀਆਂ ਮੰਗਾਂ ਨੇ ਉਹ ਵਾਜਬ ਨੇ, ਕੋਈ ਮੰਗਾਂ ਇਸ ਤਰ੍ਹਾਂ ਦੀ ਨਹੀਂ ਹੈ ਜਿਹੜੀ ਨਾ ਮੰਨਣ ਵਾਲੀ ਹੋਵੇ ਜਾਂ ਜਿਹਦੇ ਨਾਲ ਕਿਸੇ ਦੂਜੇ ਵਰਗ ਨੂੰ ਨੁਕਸਾਨ ਹੋਵੇ।
ਇਹਦੇ ਉਲਟ ਸਗੋਂ ਜਿਹੜੇ ਮੋਦੀ ਸਾਹਿਬ ਸਾਨੂੰ ਇਹ ਪ੍ਰਭਾਵ ਦਿੰਦੇ ਰਹੇ ਸੀਗੇ, ਜਿਹੜੇ ਗੁਜਰਾਤ ਦੇ ਵਿੱਚੋਂ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਜਦੋਂ ਸਰਦਾਰ ਮਨਮੋਹਨ ਸਿੰਘ ਹੁੰਦੇ ਸੀਗੇ, ਉਹਨਾਂ ਨੂੰ ਲਗਾਤਾਰ ਚਿੱਠੀਆਂ ਲਿਖਦੇ ਸੀਗੇ ਕਿ ਕਿਸਾਨਾਂ ਦਾ ਮੌਲਿਕ ਅਧਿਕਾਰ ਆ ਐਮਐਸਪੀ ਦਾ ਕਾਨੂੰਨੀ ਗਰੰਟੀ ਦਾ ਕਾਨੂੰਨ ਬਣਾਉਣਾ, ਕਿਸਾਨਾਂ ਦਾ ਮੌਲਿਕ ਅਧਿਕਾਰ ਵਾ ਕਿ ਉਹਨਾਂ ਨੂੰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ।
ਪਰ ਉਦੋਂ ਬਾਅਦ ਵੀ ਸਰਕਾਰ ਜਿਹੜੀ ਹੈ ਹਠ ਧਰਮੀ ਤੇ ਆਈ ਹੋਈ ਹੈ, ਕਿਉਂਕਿ ਇਹ ਸਰਕਾਰ ਕਿਸਾਨ ਪੱਖ ਦੀ ਨਹੀਂ, ਕਾਰਪੋਰੇਟ ਪੱਖ ਦੀ ਹੈ। ਕਿਸਾਨਾਂ ਨੂੰ ਘਾਟਾ ਹੋਏਗਾ, ਫਿਰ ਉਹ ਜ਼ਮੀਨਾਂ ਵੇਚਣਗੇ, ਫਿਰ ਕਾਰਪੋਰੇਟ ਨੂੰ ਇੰਟਰ ਖੇਤੀ ਦੇ ਵਿੱਚ ਕਰਾਉਣਾ ਹੈ ਤੇ ਉਹ ਸਾਰਾ ਕੁਝ ਹੈ। ਤੇ ਡੱਲੇਵਾਲ ਸਾਹਿਬ ਜਿਹੜਾ ਅੰਦੋਲਨ ਲੜ ਰਹੇ ਨੇ, ਬਹੁਤ ਚੰਗਾ ਸਵਾਗਤ ਹੈ, ਪਰ ਪੂਰੇ ਦੇਸ਼ ਦੇ ਜਿਹੜੇ ਕਿਸਾਨ ਸੰਗਠਨ ਨੇ, ਜਦ ਤੱਕ ਉਹ ਇੱਕ ਮੰਚ ਤੇ ਆ ਕੇ ਨਹੀਂ ਲੜਨਗੇ, ਇਕੱਲੇ ਇਕੱਲੇ ਨਾਲ ਗੱਲ ਨਹੀਂ ਬਣਦੀ।
ਪਰ ਸੱਤਾ ਸੰਭਾਲਦਿਆਂ ਹੀ ਪਤਾ ਨਹੀਂ ਕਿਹੜਾ ਸੱਪ ਸੁੰਘ ਗਿਆ ਮੋਦੀ ਸਾਹਿਬ ਤੇ ਉਹਨਾਂ ਦੀ ਗਵਰਨਮੈਂਟ ਇਹ ਗੱਲ ਤੋਂ ਬਿਲਕੁਲ ਮੁਨਕਰ ਹੋ ਗਈ।
ਕਾਰਨ ਕੀ ਲੱਗਦਾ? ਕਿਉਂਕਿ ਜਿਹੜੀ ਦਿੱਲੀ ਲੜਾਈ ਲੜੀ ਸੀ, ਜਿੱਥੇ ਤਿੰਨ ਕਾਨੂੰਨਾਂ ਦਾ ਜਿਹੜੀ ਜਿੱਤ ਵੀ ਹੋਈ ਆ, ਕਿਸਾਨ ਦਾਅਵਾ ਕਰਦੇ ਨੇ ਕਿ ਮੋਦੀ ਸਾਹਿਬ ਨੇ ਖੁਦ ਜਿਹੜੇ ਹੈਗੇ ਨੇ ਤਿੰਨ ਕਾਨੂੰਨ ਰੱਦ ਕੀਤੇ ਨੇ, ਲੰਬਾ ਸਮਾਂ ਬੈਠੇ ਨੇ, ਤਾਂ ਉਹੀ ਜਿਹੜੀਆਂ ਰਹਿੰਦੀਆਂ ਕਿਸਾਨੀ ਮੰਗਾਂ ਸੀ, ਉਹੀ ਲੜਾਈ ਹੋਣਾ, ਉਹੀ ਕਿਸਾਨ ਨੇ, ਲੜਾਈ ਵੀ ਕੇਂਦਰ ਦੇ ਨਾਲ ਆ, ਫਿਰ ਕਿਸਾਨ ਹੁਣ ਇੱਕ ਮੰਚ ਦੇ ਉੱਪਰ ਕਿਉਂ ਨਹੀਂ ਇਕੱਠੇ ਹੋ ਪਾ ਰਹੇ?
ਉਲਟਾ ਤਿੰਨ ਕਾਲੇ ਕਾਨੂੰਨ ਜਿਹੜੇ ਆ ਉਹ ਸਾਡੇ ਉੱਤੇ ਮੜ੍ਹ ਦਿੱਤੇ। ਜਿਹੜਾ ਆਪਾਂ ਲੰਮਾ ਸਮਾਂ ਜਿਹੜਾ ਅੰਦੋਲਨ ਲੜਿਆ, ਅੰਦੋਲਨ ਸਮਾਪਤੀ ਹੋਣ ਸਮੇਂ ਸਾਡੇ ਨਾਲ
ਉਹ ਤੁਹਾਨੂੰ ਕਿਹੜੇ ਕਾਰਨ ਲੱਗਦੇ ਨੇ?
ਦੇਖੋ, ਉਸ ਤੇ ਉਹ ਤੇ ਜਿਹੜੇ ਡੱਲੇਵਾਲ ਸਾਹਿਬ ਨੇ, ਪੰਧੇਰ ਸਾਹਿਬ ਨੇ, ਉਹ ਜ਼ਿਆਦਾ ਚੰਗੀ ਤਰ੍ਹਾਂ ਦੱਸ ਸਕਦੇ ਨੇ।
ਕੁਝ ਜਿਹੜੀਆਂ ਕਮਿਟਮੈਂਟਾਂ, ਜਿਹੜੇ ਸਾਡੇ ਨਾਲ ਵਾਅਦੇ ਫਿਰ ਭਾਰਤ ਦੀ ਸਰਕਾਰ ਨੇ ਕੀਤੇ।
ਪਰ ਜਦੋਂ ਇਹ ਲੜਾਈ ਸ਼ੁਰੂ ਕੀਤੀ ਉਦੋਂ ਹੀ ਸਾਰੇ ਇਕੱਠੇ ਹੋ ਜਾਂਦੇ, ਜ਼ਿਆਦਾ ਬਿਹਤਰ ਸੀ, ਤੇ ਹੁਣ ਵੀ ਹੋ ਜਾਣ ਜ਼ਿਆਦਾ ਠੀਕ ਰਹੇਗਾ।
ਮੋਦੀ ਸਾਹਿਬ ਨੇ ਸਾਡੇ ਨਾਲ ਵਾਅਦੇ ਕੀਤੇ,
ਅਸੀਂ ਪ੍ਰਯਾਸ ਕਰਾਂਗੇ, ਆਏ ਆ ਤੇ ਗੱਲਬਾਤ ਕਰਕੇ ਉਦੋਂ ਬਾਅਦ ਪ੍ਰਯਾਸ ਕਰਾਂਗੇ ਕਿ ਵੀ ਸਾਰਾ ਐਸਕੇਐਮ ਜਿਹੜਾ ਸੀ, ਜਿਹੜਾ ਪਹਿਲਾਂ ਇਕੱਠੇ ਸੀ, ਉਹ ਮਿਨੀਮਮ ਏਜੰਡਾ ਬਣਾ ਕੇ ਇਕੱਠੇ ਹੋਣ।
ਪਰ ਉਹ ਵਾਅਦੇ ਵੀ ਵਫਾ ਨਹੀਂ ਹੋਏ। ਇਹਦੇ ਉਲਟ ਜਦੋਂ ਆਪਾਂ ਇਹ ਅੰਦੋਲਨ ਸ਼ੁਰੂ ਕੀਤਾ ਕਿ ਮੋਦੀ ਸਾਹਿਬ ਨੂੰ 2014 ਤੋਂ ਪਹਿਲਾਂ ਵਾਲਾ ਜਿਹੜਾ ਮੋਦੀ ਸਾਹਿਬ ਦੇ ਬਿਆਨ ਆ ਉਹ ਯਾਦ ਕਰਵਾਉਣ ਵਾਸਤੇ ਚੱਲੀਏ।
ਸੁਪਰੀਮ ਕੋਰਟ ਨੇ ਸਖਤ ਆਦੇਸ਼ ਦੇ ਦਿੱਤੇ, ਕਹਿੰਦੇ ਹੁਣ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਗੰਭੀਰਤਾ ਦੇ ਨਾਲ ਮਸਲੇ ਨੂੰ ਲਵੇ, ਜਗਜੀਤ ਸਿੰਘ ਡੱਲੇਵਾਲ ਦੀ ਜਾਨ ਆ ਉਹ ਜਾਣੀ ਨਹੀਂ ਚਾਹੀਦੀ।
ਜੋ ਸਾਡੇ ਨਾਲ ਇਹਨਾਂ ਨੇ ਵਾਅਦੇ ਕੀਤੇ ਆ ਅੰਦੋਲਨ ਦੇ ਬਾਅਦ, ਉਹ ਯਾਦ ਕਰਵਾਉਣ ਵਾਸਤੇ ਆਪਾਂ ਇੱਕ ਵਾਰੀ ਦਿੱਲੀ ਨੂੰ ਚੱਲੀਏ।
ਹਾਂ, ਸੁਪਰੀਮ ਕੋਰਟ ਨੇ ਥੋੜਾ ਸਖਤ ਰਵੱਈਆ ਅਪਣਾਇਆ ਹੈ, ਪਰ ਗੱਲ ਤੇ ਇਹ ਹੈ ਨਾ ਕਿ ਵੀ
ਵੱਡਾ ਇਹਨਾਂ ਨੇ ਤਾਕਤ ਬਲ ਵਰਤ ਕੇ ਸਾਡੇ ਉੱਤੇ ਇਹਨਾਂ ਟੀਅਰ ਗੈਸ ਚਲਾਏ, ਇੱਥੇ ਸਾਡੇ ਟਰੈਕਟਰਾਂ ਦਾ, ਗੱਡੀਆਂ ਦਾ ਵੱਡੀ ਪੱਧਰ ਤੇ ਨੁਕਸਾਨ ਕੀਤਾ ਤੇ ਸਭ ਤੋਂ ਜਿਹੜਾ ਸਹਿ ਨੁਕਸਾਨ ਇਹਨਾਂ ਨੇ ਸਾਡੇ ਨੌਜਵਾਨ ਸਰਦਾਰ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ।
ਅੰਦੋਲਨ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਹੀ ਹੈ ਤੇ ਮੰਗ ਆਪਾਂ ਰੱਖ ਰਹੇ ਹਾਂ ਸਾਰੇ ਦੇਸ਼ ਦੀ। ਸਾਰੇ ਦੇਸ਼ ਦੇ ਵਿੱਚ ਅੰਦੋਲਨ ਹੋ ਨਹੀਂ ਪਾਇਆ ਤੇ ਇਸ ਕਰਕੇ ਸਰਕਾਰ ਜਿਹੜੀ ਹੈ ਉਹ ਹਲਕੇ 'ਚ ਲੈ ਰਹੀ ਹੈ। ਦੂਜਾ ਉਹਦੇ ਕਾਰਨ ਇੱਕ ਇਹ ਵੀ ਹੈ ਕਿ ਵੀ ਨੇੜੇ ਕੋਈ ਇਲੈਕਸ਼ਨ ਨਹੀਂ, ਇਲੈਕਸ਼ਨ ਤੋਂ ਸਰਕਾਰ ਡਰਦੀ ਹੈ।
ਸਰਦਾਰ ਸਤਪਾਲ ਸਿੰਘ ਵਰਗੇ ਨੌਜਵਾਨਾਂ ਨੂੰ ਬੋਰੀਆਂ 'ਚ ਪਾ ਕੇ ਚੁੱਕ ਕੇ ਲੈ ਗਏ।
ਤੇ ਹੁਣ ਸੁਪਰੀਮ ਕੋਰਟ ਦੇ ਆਦੇਸ਼ ਤੇ ਕੀ ਫੈਸਲਾ ਕਰਦੇ ਨੇ।
ਉਸ ਤੋਂ ਬਾਅਦ ਭਰਾਵੋ, ਕਿਉਂਕਿ ਸਰਕਾਰ ਕੋਲ ਵੱਡਾ ਅਦਾਰੇ ਆ, ਸਰਕਾਰ ਦਾ ਪ੍ਰਬੰਧ ਆ ਜਿਹੜਾ ਉਹ ਬਹੁਤ ਵੱਡਾ ਵਾ।
ਪਰ ਜਗਜੀਤ ਡੱਲੇਵਾਲ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ, ਇੱਧਰ ਵੀ ਹਾਲਾਤ ਕਦੇ ਕੁਝ ਵੀ, ਡਾਕਟਰ ਕਹਿੰਦੇ ਹਾਰਟ ਅਟੈਕ ਵੀ ਕਦੇ ਆ ਸਕਦਾ, ਕਿਡਨੀ ਫੇਲ ਵੀ ਕਦੇ ਹੋ ਸਕਦੀ ਹੈ ਕਿਸੇ ਵੀ ਟਾਈਮ।
ਹਾਂ, ਕੁਝ ਵੀ ਹੋ ਸਕਦਾ। 20 ਦਿਨ ਹੋ ਗਏ ਨੇ, 20 ਦਿਨਾਂ ਤੇ ਬੜੇ ਹੁੰਦੇ ਨੇ।
ਲੋਕਾਂ ਨੂੰ ਗੁੰਮਰਾਹ ਕਰਕੇ ਨਵੀਂ ਸਰਕਾਰ ਬਣਾਉਣ ਦੇ ਵਿੱਚ ਫਿਰ ਕਾਮਯਾਬ ਹੋ ਗਈ ਕੇਂਦਰ ਦੀ ਸਰਕਾਰ।
20 ਦਿਨ ਬੰਦਾ 6-7 ਦਿਨ ਚ ਹੀ ਡਾਊਨ ਹੋ ਜਾਂਦਾ ਹੈ ਤੇ 20 ਦਿਨ ਤੇ ਬੜੇ ਹੁੰਦੇ ਨੇ।
ਤੇ ਇਹ ਚਿੰਤਾ ਵਾਲਾ ਵਿਸ਼ਾ ਹੈ ਤੇ ਸਰਕਾਰ ਨੂੰ ਜਿਹੜਾ ਹੈ ਉਹ ਛੇਤੀ ਇਹਦਾ ਹੱਲ ਕੱਢਣਾ ਚਾਹੀਦਾ ਹੈ, ਗੱਲਬਾਤ ਵਾਸਤੇ ਬੁਲਾਉਣਾ ਚਾਹੀਦਾ, ਸੁਣਨੀ ਚਾਹੀਦੀ ਤੇ ਸੋਲਵ ਕਰਨਾ ਚਾਹੀਦਾ।
ਪਰ ਉਹ ਲੰਗੜੀ ਤਾਂ ਬਣੀ ਕਿਉਂਕਿ ਇੱਥੇ ਬਲੀਦਾਨ ਦਾ ਸ਼ੁਭ ਕਰਨ ਤੇ ਅੱਜ ਸ਼ਹੀਦਾਂ ਨੇ, ਨਹੀਂ ਤੇ ਉਹਨਾਂ ਦਾ ਅਨੁਮਾਨ ਸੀਗਾ ਵੀ ਅਸੀਂ 400 ਤੋਂ ਪਾਰ ਜਾਵਾਂਗੇ, ਸਾਡਾ ਕੋਈ ਰੱਥ ਰੋਕ ਨਹੀਂ ਸਕਦਾ।
shambhu border ਦੇ ਹਾਲਾਤ ਕਿਵੇਂ ਦੇਖਦੇ ਹੋ? ਉਧਰ sarwan ਪੰਧੇਰ ਹੋਣੀ 101 ਕਿਸਾਨਾਂ ਦਾ ਜਥਾ ਜਿਹੜਾ ਹੈਗਾ ਭੇਜਦੇ ਨੇ, ਪਰ ਹਾਲਾਤ ਇੱਕਦਮ ਵਿਗੜ ਜਾਂਦੇ ਨੇ, ਹੰਝੂ ਗੈਸ ਦੇ ਗੋਲੇ ਆਉਂਦੇ ਨੇ।
ਪਰ ਇਸ ਅੰਦੋਲਨ ਦੀ ਬਦੌਲਤ ਸੂਝਵਾਨ ਜਿਹੜੇ ਲੀਡਰ ਸਾਹਿਬਾਨ ਆ, ਦਿੱਲੀ ਕਿਸਾਨ ਮੋਰਚਾ, ਮਹਾਰਾਜਨੀਤਿਕ ਕਿਸਾਨ ਮਜ਼ਦੂਰ ਮੋਰਚੇ ਦੇ ਲੀਡਰ ਸਾਹਿਬਾਨਾਂ ਦੀ ਸੋਚ
ਕਦੇ ਇੱਕ ਜਿਹੜਾ ਕੱਲ ਇੱਕ ਕਿਸਾਨ ਜ਼ਖਮੀ ਕਾਫੀ ਹੋਏ ਨੇ, ਇੱਕ ਕਿਸਾਨ ਨੇ ਸਲਫਾਸ ਵੀ ਖਾ ਲਈ ਨਿਰਾਸ਼ ਹੋ ਕੇ ਕੱਲ।
ਦੇਖੋ, ਇਹ ਸਲਫਾਸ ਖਾਣਾ ਤੇ ਕੋਈ ਹੱਲ ਨਹੀਂ ਹੈ।
ਸਦਕਾ, ਸ਼ਬਦ ਸਦਕਾ ਜਿਹੜਾ ਉਹਨਾਂ ਦੀ ਲੰਗੜੀ ਸਰਕਾਰ ਹੋਂਦ ਵਿੱਚ ਆਈ।
ਸਾਡੇ ਗੁਰੂਆਂ ਨੇ ਵੀ ਕਿਹਾ ਆਤਮ ਹੱਤਿਆ ਨਹੀਂ ਕਰਨੀ ਚਾਹੀਦੀ,
ਪਰ ਸਰਕਾਰ ਬਣਨ ਤੋਂ ਬਾਅਦ ਹਰਿਆਣੇ ਦੇ ਵਿੱਚ ਸਰਕਾਰ ਬਣਾਉਣ ਦਾ ਟਾਈਮ ਆ ਗਿਆ, ਜਿਹੜਾ ਇਹ ਕਹਿੰਦੇ ਆ ਕਿ ਨਾਗਪੁਰ ਤੋਂ ਸਾਰੀਆਂ ਨੀਤੀਆਂ ਬਣਦੀਆਂ ਤੇ ਆਰਐਸਐਸ ਦਾ ਜਿਹੜਾ ਵੱਡਾ ਸੰਗਠਨ ਆ ਬੀਜੇਪੀ, ਜਿਹਨੂੰ ਹਿੰਦੂਤਵ ਦਾ ਏਜੰਡਾ ਚਲਾਉਣਾ ਚਾਹੁੰਦੇ, ਜਿਹਦੇ ਨਾਲ ਉਹਨਾਂ ਆਰਐਸਐਸ ਦੇ ਮੁਖੀਆਂ ਨੂੰ ਕਈ ਦਿਨ ਜਿਹੜਾ ਲਗਾਤਾਰ ਆ ਕੇ ਹਰਿਆਣੇ ਦੇ ਵਿੱਚ ਬਹਿਣਾ ਪਿਆ।
ਤੇ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਇੱਥੋਂ ਤੱਕ ਕਿਹਾ ਆਤਮਘਾਤੀ ਜਗਤ ਕਸਾਈ, ਆਤਮ ਹੱਤਿਆ ਨਹੀਂ ਕਰਨੀ, ਲੜ ਕੇ ਮਰੋ। ਤੇ ਬਾਕੀ ਜਿਹੜਾ ਸਰਕਾਰ ਦਾ ਰਵੱਈਆ ਹੈ, ਪਹਿਲਾਂ ਉਹ ਕਹਿੰਦੇ ਰਹੇ ਨੇ ਵੀ ਹਾਂ ਤੁਸੀਂ ਆਪਣੀ ਸਵਾਰੀ ਤੇ ਜਾ ਸਕਦੇ ਹੋ, ਟਰੈਕਟਰ ਛੱਡ ਕੇ ਕਿਸੇ ਤਰ੍ਹਾਂ ਵੀ ਜਾ ਸਕਦੇ ਹੋ। ਉਦੋਂ ਬਾਅਦ ਵਿੱਚ ਜਾਣ ਤੇਰੀ ਧੱਕਾ ਕਰ ਰਹੀ ਹੈ, ਤੇ ਧੱਕੇ ਦਾ ਜਿਹੜਾ ਮਕਸਦ ਹੈ ਉਹ ਇਸੇ ਕਰਕੇ ਕਰ ਰਹੀ ਹੈ ਵੀ ਸਾਰਾ ਦੇਸ਼ ਇਕੱਠਾ ਨਹੀਂ ਹੋਇਆ, ਇਹਦਾ ਫਾਇਦਾ ਚੱਕ ਰਹੀ ਹੈ ਸਰਕਾਰ।
ਜ਼ੋਰ ਜਬਰੀ ਕੀਤੀ, ਸਾਰਿਆਂ ਨੂੰ ਪਤਾ, ਮਸ਼ੀਨਾਂ ਦਾ ਰੌਲਾ ਪਿਆ, ਸਰਕਾਰੀ ਤੰਤਰ ਦਾ ਪੂਰਾ ਜ਼ੋਰ ਲਾਇਆ ਤੇ ਹਰਿਆਣੇ ਦੇ ਵਿੱਚ ਉਹ ਦੁਬਾਰਾ ਸਰਕਾਰ ਬਣਾਉਣ 'ਚ ਕਾਮਯਾਬ ਹੋ ਗਏ।
ਡੀਜੀਪੀ ਗੌਰਵ ਯਾਦਵ ਆਏ ਸੀ ਹੁਣ, ਉਹ ਪਤਾ ਲੈ ਕੇ ਗਏ ਨੇ, ਨਾਲ ਕੇਂਦਰ ਦੇ ਵੀ ਇੱਕ ਵੱਡੇ ਨੁਮਾਇੰਦੇ ਸੀ। ਤਾਂ ਕਿਸ ਤਰੀਕੇ ਦਾ ਮਾਹੌਲ ਲੱਗਦਾ, ਕਿਤੇ ਨਾ ਕਿਤੇ ਪੋਜ਼ਿਟਿਵ ਰਿਸਪੌਂਸ ਲੱਗਦਾ ਤੁਹਾਨੂੰ ਜਾਂ ਕੀ ਕੀ ਕਹਿਣਾ ਚਾਹੁੰਦੇ ਹੋ?
ਪਰ ਸਾਡੀ ਜਿਹੜਾ ਅੰਦੋਲਨ ਦੀ ਆਵਾਜ਼ ਆ, ਜਿਹੜੀ ਸਾਡੀ ਐਮਐਸਪੀ ਦਾ ਗਰੰਟੀ ਕਾਨੂੰਨ ਆ, ਇਹ ਮੈਟਰ ਦੀ ਗੱਲ ਵਾ, ਉਹਦੇ ਉੱਤੇ ਕੋਈ ਵੀ ਗੱਲ ਕਰਨ ਨੂੰ ਫਿਰ ਰਾਜੀ ਨਹੀਂ ਹੋਇਆ।
ਦੇਖੋ, ਜਿਹੜਾ ਵੱਡਾ ਅਫਸਰ ਆਇਆ ਹੈ, ਡੀਜੀਪੀ ਤੋਂ ਅਫਸਰ ਨਹੀਂ ਹੁੰਦਾ, ਕੋਈ ਨਾ ਕੋਈ ਅੰਦਰ ਕੋਈ ਕਹਾਣੀ ਲੈ ਕੇ ਹੀ ਆਇਆ ਹੋਣਾ,
ਤੇ ਸਾਡੇ ਪੰਜਾਬ ਦੇ ਲੋਕ ਆ ਜਿਹੜੇ, ਅਸੀਂ ਉਹਨਾਂ ਨੂੰ ਲਗਾਤਾਰ ਆਵਾਜ਼ਾਂ ਦਿੰਦੇ ਰਹੇ ਕਿ ਭਰਾਵੋ, ਇਹ ਅੰਦੋਲਨ ਜਿਹੜਾ ਵਾ, ਇਹਨੇ ਪੂਰੇ ਭਾਰਤ ਦੇ ਕਿਸਾਨਾਂ ਦਾ ਜਿਹੜਾ ਵਾ ਉਹਨਾਂ ਦੀ ਦਿਸ਼ਾ ਬਦਲ ਦੇਣੀ ਆ, ਕਿਉਂਕਿ ਅੱਜ ਬਿਹਾਰ ਦੇ ਕਿਸਾਨ ਜਿੱਥੇ ਐਮਐਸਪੀ ਦਾ ਗਰੰਟੀ
ਤੇ ਉਮੀਦ ਹੈ ਕਿ ਵੀ ਕੋਈ ਸੋਲਵ ਕਰਨਗੇ, ਸ਼ਾਇਦ ਕੋਈ ਗੱਲਬਾਤ ਕਰਵਾਉਣ ਕਿਤੇ, ਤੇ ਕਰਵਾਉਣੀ ਚਾਹੀਦੀ ਹੈ। ਸੈਂਟਰ ਸਰਕਾਰ ਨੂੰ ਗੱਲਬਾਤ ਕਰਕੇ ਗੱਲ ਰਾਹੀਂ ਹੀ ਇਹਦਾ ਹੱਲ ਕੱਢਣਾ ਚਾਹੀਦਾ। ਬੜੀਆਂ ਵੱਡੀਆਂ ਲੜਾਈਆਂ ਹੁੰਦੀਆਂ ਨੇ, ਆਖਿਰ ਤਾਂ ਇਹ ਗੱਲ ਤੇ ਹੀ ਮੁੱਕਦੀ ਹੈ। ਤੇ ਮੰਗਾਂ ਜਿਹੜੀਆਂ ਬੜੀ ਵਾਜਿਬ ਮੰਨਣੀ ਚਾਹੀਦੀ।
ਤਾਂ ਬਿਲਕੁਲ gurnam singh chadhuni ਜਿਹੜੇ ਹੈਗੇ ਨੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਪਤਾ ਕਰਨ ਦੇ ਲਈ khanauri border ਪਹੁੰਚੇ ਨੇ।
ਕਾਨੂੰਨ ਨਹੀਂ ਹੈਗਾ, ਜਿੱਥੇ ਐਮਐਸਪੀ ਤੇ ਫਸਲ ਨਹੀਂ ਵੇਚਦੀ, ਜੇ ਉਹ ਪੰਜਾਬ ਦੇ ਵਿੱਚ ਆ ਕੇ ਰੇਹੜੀਆਂ ਲਗਾਉਂਦੇ ਆ ਤੇ ਸਾਡੇ 'ਚ ਤਲਖੀ ਪੈਦਾ ਹੋ ਜਾਂਦੀ ਆ ਕਿ ਸਾਡਾ ਰੁਜ਼ਗਾਰ ਖੋਂਦੇ ਆ, ਇਹ ਇੱਥੇ ਵਾਧੇ ਆ।
20 ਦਿਨ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਉਹਨਾਂ ਦਾ ਜਾਰੀ ਆ, ਪਰ ਚੜੂਨੀ ਸਾਹਿਬ ਨੇ ਕਿਤੇ ਸਾਫ਼ ਤੌਰ ਤੇ ਕਿਹਾ ਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੇ ਨਾਲ ਬੈਠ ਕੇ ਉਹਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਮੰਨਣੀਆਂ ਚਾਹੀਦੀਆਂ ਨੇ ਤੇ ਇਹਨਾਂ ਦੀ ਜਿਹੜੀ ਜਾਨ ਹੈਗੀ ਆ ਉਹ ਕੀਮਤੀ ਆ, ਜਾਣੀ ਨਹੀਂ ਚਾਹੀਦੀ।
ਪਰ ਅਸਲ ਦੇ ਵਿੱਚ ਉਹਨਾਂ ਦੀ ਜਿਹੜੀ ਬਦਕਿਸਮਤੀ ਆ, ਉਹਦਾ ਧੁਰ ਇਹੋ ਹੀ ਆ ਕਿ ਉਹਨਾਂ ਨੂੰ ਬਿਹਾਰ 'ਚ ਐਮਐਸਪੀ ਨਹੀਂ ਮਿਲਦੀ, ਜਦੋਂ ਕਿ ਜ਼ਮੀਨਾਂ ਉਹਨਾਂ ਕੋਲ ਵੀ ਹੈਗੀਆਂ ਨੇ, ਸਾਰਾ ਕੁਝ ਹੈਗਾ, ਪਰ ਉਹਨਾਂ ਦੀ ਬਦਕਿਸਮਤੀ ਆ ਵੀ ਉਹਨਾਂ ਨੂੰ ਐਮਐਸਪੀ ਨਹੀਂ ਆ ਤੇ ਉਹ ਦਰ ਬਦਰ।
ਕੈਮਰਾ ਪਰਸਨ ਵਿਨੋਦ ਦੇ ਨਾਲ khanauri border ਤੋਂ ਚਰਨਜੀਤ ਕੌਸ਼ਲ, news18 punjab.